ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਬਹੁਤ ਹੀ ਮਹੱਤਵਪੂਰਨ ਟੌਪਿਕ ਤੇ ਅੱਜ ਗੱਲ ਕਰਨਗੇ ਤੀਰਥ ਸਿੰਘ ਪਿਨੈਕਲ, ਜਿਹੜੇ ਕਿ ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ, ਰਿਫਿਊਜ਼ਡ ਕੇਸਿਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ, ਔਰ ਹੁਣ ਵਿਜ਼ਟਰ visa ਵੀ ਦਵਾ ਰਹੇ ਨੇ, ਭਾਵੇਂ ਸਪਾਊਸ ਹੈ ਉਹਨਾਂ ਨੂੰ ਵੀ ਵਿਜ਼ਟਰ visa. ਔਰ ਬਹੁਤ ਮਹੱਤਵਪੂਰਨ ਟੌਪਿਕ ਹੈ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਇੱਕ ਵਿਸ਼ਾ ਬੜਾ ਮਹੱਤਵਪੂਰਨ ਹੈ। ਆਮ ਚਰਚਾਵਾਂ ਨੇ, ਕਹਿੰਦੇ ਬਸ ਇਸੇ ਕੋਰਸ ਨੂੰ ਪੀਆਰ ਮਿਲਣੀ ਹੈ। ਇਹ ਤਾਂ ਗੱਲ ਸਾਫ਼ ਹੈ ਕਿ Canada ਦੇ ਵਿੱਚ ਹੁਣ ਪੀਆਰ ਦੇ ਲਈ ਚੰਗਾ ਕੋਰਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਕਈ ਕੰਸਲਟੈਂਟ ਲਗਭਗ ਜਿਹੜਾ ਕੋਰਸ ਵਿਦਿਆਰਥੀ ਪੁੱਛਦਾ ਹੈ ਤੇ ਕੰਸਲਟੈਂਟ ਵਿਦਿਆਰਥੀ ਨੂੰ ਕਹਿੰਦਾ ਕਿ ਹਾਂ, ਇਸੇ ਕੋਰਸ ਤੇ ਪੀਆਰ ਹੋਣੀ ਹੈ। ਇਹ ਭੰਬਲ ਭੂਸਾ ਕੀ ਹੈ? ਸਥਿਤੀ ਜ਼ਰਾ ਸਪਸ਼ਟ ਕਰਿਓ। ਤੁਹਾਡੇ ਐਨਾਲਿਸਿਸ ਦੇ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਆਖਰ ਕਿਹੜੇ ਕੋਰਸਸ ਨੂੰ ਪੀਆਰ ਮਿਲਣੀ ਹੈ ਤੇ ਕੀ ਸਾਰਿਆਂ ਨੂੰ ਹੀ ਮਿਲਣੀ ਹੈ?
ਇੰਪੋਰਟੈਂਟ ਸਵਾਲ ਹੈ ਸਰ ਜਿਹੜਾ ਤੁਸੀਂ ਪੁੱਛਿਆ ਹੈਗਾ ਨਾ, ਕਿਹੜਾ ਕੋਰਸ ਲੈ ਕੇ ਜਾਈਏ। ਤੇ ਬਿਲਕੁਲ ਜਿਹੜੇ ਪੇਰੈਂਟਸ ਨੇ ਆਪਣੀ ਸਾਰੀ ਉਮਰ ਦੀ ਕਮਾਈ ਖਾਸ ਤੌਰ ਤੇ ਆਪਣੇ ਬੱਚਿਆਂ ਤੇ ਲਾਉਣੀ ਨਾ, ਬੱਚੇ ਸਭ ਕੁਝ ਹੈਗੇ ਆ, ਤੇ ਉਹ ਚਾਹੁੰਦੇ ਆ ਕਿ ਗਲਤੀ ਨਾ ਕੁਝ ਹੋ ਜਾਏ, ਬੜਾ ਸੋਚ ਸਮਝ ਕੇ ਲਿਆ। ਸੋ ਇਸ ਵੇਲੇ ਬੱਚਿਆਂ ਨੂੰ ਜਿਹੜੇ ਕੋਰਸਸ ਦਿੱਤੇ ਜਾ ਰਹੇ ਆ ਨਾ, ਜਿਹੜੇ ਇੱਕੋ ਚੀਜ਼ ਮੈਂ ਤਾਂ ਕਹੂੰਗਾ ਨਾ, ਸਾਡੇ ਤਕਰੀਬਨ ਖਾਸ ਤੌਰ ਤੇ ਸਾਡੇ ਵਿੱਚ ਕੀ ਚੀਜ਼ ਇੱਕ ਕਾਮਨ ਆ ਕਿ ਜਦੋਂ ਇੱਕ ਪਾਸੇ ਹੋ ਜਾਂਦਾ ਨਾ, ਸਾਰੇ ਹੀ ਆਉਣ ਨੂੰ ਤੁਰਨਾ ਸ਼ੁਰੂ ਹੋ ਜਾਂਦੇ ਕਿ ਬਸ ਆਹੀ ਆਹੀ ਰਹਿ ਗਿਆ, ਬਸ ਇੱਧਰ ਨੂੰ ਹੀ ਹੋਣਾ, ਆਹੀ ਚੀਜ਼ ਚੱਲਣੀ ਪੈਣੀ ਆ। ਜਿਹੜੀ ਕਿ ਸਭ ਤੋਂ ਵੱਡੀ ਗੱਲ ਤਾਂ ਕਦੀ ਆਪਾਂ ਆਪਣੇ ਰਾਹ ਨਹੀਂ ਲੱਭਦੇ, ਕਦੀ ਆਪਾਂ ਆਪਣੀ ਨਵੀਂ ਖੋਜ ਨਹੀਂ ਲੱਭਦੇ। ਆਪਾਂ ਤਾਂ ਸਿਰਫ ਤੇ ਸਿਰਫ ਜਿੱਧਰ ਦੁਨੀਆ ਚੱਲ ਰਹੀ ਉੱਧਰਲੇ ਪਾਸੇ, ਜਾਂ ਸਾਨੂੰ ਤੋਰਿਆ ਜਾਂਦਾ, ਆਪਾਂ ਉੱਧਰਲੇ ਪਾਸੇ ਤੁਰ ਪੈਂਦੇ ਆ। ਤੇ ਮੈਂ ਇਸ ਚੀਜ਼ ਦੇ ਸ਼ੁਰੂ ਤੋਂ ਹੀ ਅਗੇਂਸਟ ਆ। ਮੈਂ ਤਾਂ ਕਹਿੰਦਾ ਹੁੰਦਾ ਕਿ ਜੇ ਜ਼ਿੰਦਗੀ 'ਚ ਕੁਝ ਅਲੱਗ ਕਰਨਾ, ਸਿਰਾ ਲਾਉਣਾ ਵਾ ਨਾ, ਤੇ ਤੁਹਾਨੂੰ ਆਪਣੇ ਰਸਤੇ ਆਪ ਬਣਾਉਣੇ ਚਾਹੀਦੇ ਆ। ਸੋ ਆ ਜਿਹੜੀਆਂ ਇਸ ਵੇਲੇ 'ਚ ਮੈਂ ਗੱਲ ਵੀ ਕਰ ਲਾਂ, ਹੈਲਥ ਕੇਅਰ, ਸਕਿਲਡ ਦੇ ਕੋਰਸਸ ਲਓ ਤਾਂ ਪੀਆਰ ਆਊਗੀ, ਸਾਰਾ ਕੁਝ ਕਿਹਾ ਜਾਂਦਾ ਵਾ ਸਾਰਾ ਕੁਝ। ਤਾਂ ਮੈਂ ਇਸ ਚੀਜ਼ਾਂ ਦੇ ਹਾਂ ਹੱਕ 'ਚ ਆ, ਠੀਕ ਆ, ਇਸ ਵੇਲੇ ਮਿਲ ਰਹੀ ਆ, ਪਰ ਕੀ ਪਤਾ ਜਦੋਂ ਤੁਹਾਡੇ ਬੱਚੇ ਨੇ ਪੜ੍ਹਾਈ ਪੂਰੀ ਕਰ ਲੈਣੀ, ਉਦੋਂ ਕਿਹੜੇ ਰਾਜਾ ਦੀ ਪ੍ਰਜਾ ਆਉਣੀ ਆ, ਫਿਰ ਦੱਸੋ ਕੀ ਕਰੋਗੇ? ਆਉਂਗੇ ਉਸ ਬੰਦੇ ਕੋਲ, ਉਹਨੇ ਤਾਂ ਮੂੰਹ ਹਿਲਾ ਦੇਣਾ ਜੀ, ਮੈਂ ਤਾਂ ਉਦੋਲੇ ਵਾਸਤੇ ਸਲਾਹ ਦਿੱਤੀ ਸੀਗੀ। ਸੋ ਮੈਂ ਤਾਂ ਕਹਿੰਦਾ ਕਿ ਚੀਜ਼ ਉਹ ਭਰੋ, ਤੁਹਾਡਾ ਬੱਚਾ ਹਜੇ ਕੋਰਾ ਕਾਗਜ਼ ਆ ਇਸ ਵੇਲੇ, ਇਸ ਵੇਲੇ ਪਲੇਨ ਪੇਪਰ ਆ, ਜੋ ਮਰਜ਼ੀ ਮੈਂ ਤੇ ਲਿਖ ਸਕਦਾ। ਜੇ ਇੱਕ ਵਾਰੀ ਕੁਝ ਲਿਖਿਆ ਗਿਆ ਨਾ, ਫਿਰ ਦੁਬਾਰਾ ਐਡਿਟ ਨਹੀਂ ਹੋਣਾ। ਸੋ ਇਸ ਵੇਲੇ ਬੱਚੇ ਨੂੰ ਆਪਣੇ ਉਹ ਰਸਤਾ ਦਿਵੋ ਜਿਹੜਾ ਬੱਚਾ ਆਪ ਡਿਸਾਈਡ ਕਰੇ ਆਪਣੀ ਪੜ੍ਹਾਈ ਕੰਪਲੀਟ ਕਰਨ ਤੋਂ ਬਾਅਦ ਕਿ ਮੇਰੇ ਕੋਲ ਸਿਰਫ, ਉਹਦੇ ਕੋਲ ਇੱਕ ਰਸਤਾ ਨਾ ਬਚੇ, ਉਹਦੇ ਕੋਲ ਮਲਟੀਪਲ ਆਪਸ਼ਨਸ ਹੋਣ, ਕਿੰਨੇ ਰਸਤੇ ਜਿਹੜੇ ਹੋਣ, ਫਿਰ ਜਿਹੜਾ ਕਿ ਉਹ ਚੂਜ਼ ਕਰੇ। ਸਭ ਤੋਂ ਪਹਿਲਾਂ ਤਾਂ ਅੱਜ ਮੈਂ ਬੱਚਿਆਂ ਨੂੰ ਵੀ ਕਹੂੰਗਾ, ਪੇਰੈਂਟਸ ਨੂੰ ਵੀ ਕਹੂੰਗਾ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ। ਬੱਚਿਆਂ ਨੂੰ ਕਹੂੰਗਾ ਜਿਹੜੀ ਮਰਜ਼ੀ ਮੇਰਾ ਵੀਰ ਪੜ੍ਹਾਈ ਲੈ ਲਾ, ਇੱਕੋ ਚੀਜ਼ ਦਾ ਖਿਆਲ ਰੱਖੀਂ ਰੈਲੇਵੈਂਸੀ ਦਾ, ਤਾਂ ਕਿ ਉਹਦੇ ਪੀਆਰ ਦੇ ਪੁਆਇੰਟਸ ਵਾਸਤੇ ਸੌਖਾ ਹੋਵੇ। ਦੂਜੀ ਚੀਜ਼ ਆ, ਇੰਨਾ ਮਿਹਨਤ ਨਾਲ ਪੜ੍ਹਾਈ ਕਰ, ਕਾਲਜ ਦੇ ਨਾ ਉੱਥੇ ਪ੍ਰੋਸਪੈਕਟਸ ਜਾਂ ਬੋਰਡ ਤੇ ਤੁਹਾਡੀ ਜਿਹੜੀ ਫੋਟੋ ਲੱਗਣੀ ਚਾਹੀਦੀ ਆ, ਇੰਨੇ ਵਧੀਆ ਜਿਹੜੇ ਕਿ ਨੰਬਰ ਜਿਹੜੇ ਕਿ ਉੱਥੇ ਲੈ ਜਾ, ਤਾਂ ਕਿ ਇਹ ਜਿਹੜੀਆਂ ਚੀਜ਼ਾਂ ਦੀ ਲੋੜ ਹੀ ਨਾ ਪਵੇ। Canada ਨੂੰ ਹਰ ਤਰ੍ਹਾਂ ਦੇ ਬੰਦੇ ਚਾਹੀਦੇ ਆ। ਸੋ ਇਹ ਜਿਹੜੀਆਂ ਚੀਜ਼ਾਂ ਨਾ, ਇਹ ਖੁੱਲਦੀਆਂ ਰਹਿੰਦੀਆਂ, ਬੰਦ ਹੁੰਦੀਆਂ ਰਹਿੰਦੀਆਂ। ਸੋ ਮੈਂ ਇਸ ਚੀਜ਼ ਦੇ ਬਿਲਕੁਲ ਫੇਵਰ ਦੇ ਵਿੱਚ ਨਹੀਂ ਆ। ਹਾਂ, ਇਹ ਕੋਰਸ ਤਾਂ ਲਓ ਜੇ ਮੇਰਾ ਪਾਰਟਿਕੂਲਰ ਇੰਟਰਸਟ ਆ, ਮੈਂ ਲਿਟਰਲੀ ਕਰਨਾ ਚਾਹੁੰਦਾ ਵਾਂ, ਮੈਨੂੰ ਸ਼ੌਕ ਆ, ਮੇਰੀ ਹੈਬਿਟ ਆ, ਮੇਰੀ ਹੌਬੀ ਹੈਗੀ ਆ, ਫਿਰ ਮੈਂ ਇਹ ਚੀਜ਼ਾਂ ਲਵਾਂ। ਐਵੇਂ ਕਿਸੇ ਦੇ ਕਹੇ ਤੇ ਇਹ ਚੀਜ਼ਾਂ ਦੇ ਮੈਂ ਫੇਵਰ ਦੇ ਵਿੱਚ ਹੀ ਨਹੀਂ ਹੈਗੀ ਆ। ਖਾਸ ਤੌਰ ਤੇ ਪਲੱਸ 2 ਵਾਲੇ ਬੱਚੇ, ਮੈਂ ਤਾਂ ਪਰਸਨਲੀ ਮੇਰਾ ਕਿੱਤਾ, ਮੇਰਾ ਇਹ ਜਿਹੜਾ ਕੀ ਹੈਗਾ, ਮੇਰਾ ਵੀ ਜਿਹੜਾ ਕਾਰੋਬਾਰ ਆ ਬਾਹਰ ਭੇਜਣ ਨਾਲ ਚੱਲਦਾ। ਮੈਂ ਤਾਂ ਬਿਲਕੁਲ ਐਡਵਾਈਸ ਕਰਦਾ ਵਾਂ, ਸਟੂਡੈਂਟ ਜੇ ਪਲੱਸ 2 ਤੋਂ ਬਾਹਰ ਭੇਜਣਾ, ਉਹਦਾ ਤਾਂ ਗ੍ਰੈਜੂਏਸ਼ਨ ਕਰਕੇ ਵੀ ਉਹ ਤਾਂ ਨਿਆਰੇ ਆ, ਟੈਨਸ਼ਨ ਹੀ ਨਹੀਂ, PR ਵੀ ਸੌਖੀ ਮਿਲਣੀ, ਕਿਤੇ ਨੱਠਣਾ ਨਹੀਂ ਪੈਣਾ, ਪੁਆਇੰਟ ਵੱਧ ਜਾਣੇ ਆ, ਕਿਉਂਕਿ Canada ਕੱਲੀ ਕੱਲੀ ਚੀਜ਼ ਦੇ ਨਾ ਪੁਆਇੰਟ ਤੁਹਾਨੂੰ ਦਿੰਦਾ, ਤੁਹਾਡੀ ਉਮਰ ਦੇ, ਤੁਹਾਡੀ ਪੜ੍ਹਾਈ ਦੇ, ਤੁਹਾਡੀ ਲੈਂਗੁਏਜ ਦੇ, ਤੁਹਾਡੇ ਕੋਲ work ਐਕਸਪੀਰੀਅੰਸ ਦੇ। ਜਦੋਂ ਆਪਾਂ PR ਲੈਣੀ, ਕੋਈ ਸਿਫਾਰਿਸ਼ ਨਹੀਂ ਚੱਲਣੀ ਰਿਸ਼ਤੇਦਾਰਾਂ ਦੀ, ਕੋਈ ਕਿਸੇ ਐਮਪੀ ਦੀ ਲੈਟਰ ਦੀ, ਕਿਸੇ ਦੀ ਕੁਛ ਨਹੀਂ ਹੋਣੀ। ਸਿਰਫ ਜੋ ਤੁਸੀਂ ਸੱਚੇ ਅਸਲੀਅਤ 'ਚ ਕੀਤਾ, ਉਹਦੇ ਤੁਹਾਨੂੰ ਪੁਆਇੰਟ ਮਿਲਣੇ ਆ। ਸੋ ਜਾਂ ਤਾਂ ਗ੍ਰੈਜੂਏਸ਼ਨ ਕਰਕੇ ਜਾਓ, ਨਹੀਂ ਗ੍ਰੈਜੂਏਸ਼ਨ ਪਲੱਸ 2 ਬਾਅਦ ਜਾਣਾ, ਬਿਲਕੁਲ ਜਾਣਾ ਚਾਹੀਦਾ, ਜਾਓ। ਹਜ਼ਾਰਾਂ ਲੱਖਾਂ ਬੱਚਾ ਜਾ ਚੁੱਕਾ, ਆਪਣੀ ਜਿਹੜੀ ਕਿ ਲੱਖਾਂ ਹੀ ਜਾ ਚੁੱਕਾ, ਹਜ਼ਾਰਾਂ ਦਾ ਕੀ ਕਹੂੰਗਾ ਮੈਂ, ਜ਼ਿੰਦਗੀ ਬਣਾ ਚੁੱਕਾ। ਪਰ ਇਸ ਵੇਲੇ ਪਤਾ ਕੀ ਉਹ ਆ ਕਿ ਮੈਂ ਆਪਣੇ ਰਿਸ਼ਤੇਦਾਰਾਂ, ਮੇਰਾ ਫਰੈਂਡ ਸਰਕਲ, ਆਹ ਵਾਲੀ ਲੋਕੇਸ਼ਨ 'ਚ ਕੋਰਸ, ਇਹ ਚੀਜ਼ਾਂ ਛੱਡ ਦਿਓ, ਨਹੀਂ ਤਾਂ ਤੰਗ ਹੋਵੋਗੇ। ਕਿਉਂਕਿ ਇਸ ਵੇਲੇ ਬੱਚਾ ਫਸਿਆ ਪਤਾ ਕਿਹੜਾ? ਜਿਹੜਾ ਬੱਚਾ ਹੁਣ work ਪਰਮਿਟ ਖਤਮ ਹੋਣ ਵਾਲਾ ਨਾ, ਜਿਹੜਾ 24-25 ਚ ਹੋਣਾ, ਉਹ ਬੱਚਾ ਫਸਿਆ। ਉਹ ਬੱਚਾ ਕਿਹੜਾ ਫਸਿਆ? ਜਿਹਨੇ ਉੱਥੇ ਆ ਕੇ college change ਕੀਤੇ, ਸ਼ਾਰਟਕਟ ਮਾਰੇ, ਦੋ ਦੋ ਦਿਨ ਵਾਲੇ ਕਾਲਜ ਲਏ, ਉਹ ਤਕਰੀਬਨ ਇਸ ਵੇਲੇ ਬੱਚਾ ਸਫਰ ਕਰ ਰਿਹਾ, ਜਿਹਨੂੰ ਮਤਲਬ ਕਹੂੰਗਾ ਕਿ ਆ ਇਸ ਵੇਲੇ ਇੰਟਰਨਲ ਪੋਲਿਟਿਕਸ Canada ਦੀ ਨਾ, ਜਿਹੜਾ ਉਹਨੂੰ ਫੇਸ ਕਰਨਾ ਪੈ ਰਹੀਆਂ ਚੀਜ਼ਾਂ ਦਾ ਕਿ ਹਾਂ ਵੀ ਇਲੈਕਸ਼ਨਸ ਵੀ ਆਉਣ ਵਾਲੇ ਆ, ਰੂਲਸ ਚੇਂਜ ਹੋਣ ਵਾਲੇ ਆ ਜਾਂ ਹੋ ਜਾਣਗੇ, ਇੱਕ ਦੂਜੇ ਕਰਕੇ ਸਟੇਟਮੈਂਟ ਦਿੱਤੀਆਂ ਜਾ ਰਹੀਆਂ, ਉਹ ਬੱਚਾ ਸਫਰ ਕਰ ਰਿਹਾ। ਸੋ ਮੈਂ ਤਾਂ ਇੱਕ ਨਵੇਂ ਬੱਚੇ ਨੂੰ ਐਡਵਾਈਸ ਦੇਣਾ ਚਾਹੂੰਗਾ, ਮੇਰਾ ਵੀਰ, ਕੋਰਸ ਉਹ ਲੈ ਕੇ ਜਾਓ ਜਿਹੜਾ ਤੁਹਾਨੂੰ ਇਨ ਫਿਊਚਰ ਦੇ ਵਿੱਚ ਇੱਕ ਲਾਈਨ ਵੱਖਰਾ ਕਰੇ। ਮੈਂ ਅੱਗੇ ਵੀ ਬੱਚਿਆਂ ਨੂੰ ਕਹਿੰਦਾ ਹੁੰਦਾ, ਮੈਂ ਡਿਗਰੀ ਕੀਤੀ ਆ, ਤੁਹਾਡੇ ਪੇਰੈਂਟਸ ਨੇ ਡਿਪਲੋਮਾ ਕੀਤਾ, ਕਿਹਨੂੰ ਕੰਮ ਤੇ ਰੱਖੋਗੇ? ਬੱਚਾ ਜਿੰਨਾ ਮਰਜ਼ੀ ਆਪਣੇ ਮਾਪੇ ਨੂੰ ਪਿਆਰ ਕਰਦਾ ਹੋਵੇ, ਇੱਕ ਸੈਕਿੰਡ 'ਚ ਕਹਿੰਦਾ, ਸਰ ਤੁਹਾਨੂੰ ਕਿਉਂਕਿ ਤੁਸੀਂ ਡਿਗਰੀ ਰੱਖੀ ਹੈ। ਦੇਖੋ ਪੜ੍ਹਾਈ ਕਿੱਡੀ ਵੱਡੀ ਚੀਜ਼, ਆਪਣੇ ਮਾਪਿਆਂ ਤੱਕ ਨੂੰ ਛੱਡਤਾ, ਜਿਹੜਾ ਉੱਤੇ ਲੱਖਾਂ ਰੁਪਏ ਲਾ ਰਿਹਾ, ਮੈਂ ਤਾਂ ਉਹ ਤੋਂ ਪੈਸੇ ਕਮਾਉਣੇ ਆ ਨਾ, ਮੇਰੇ ਤੋਂ visa ਲੱਗੂ, ਮੇਰੇ ਤਾਂ ਚਾਰ ਪੈਸੇ ਬਚਣੇ ਆ। ਤੋ ਇਸ ਚੀਜ਼ ਦਾ ਮੈਂ ਤਾਂ ਕਹੂੰਗਾ ਪੜ੍ਹਾਈ, ਹਾਂ ਕਹਿੰਦੇ ਨਾ ਸਲਾਹ ਦੇਣੀ ਬੜੀ ਸੌਖੀ ਜੋ ਮੈਂ ਤੇ ਦੇ ਰਿਹਾ। Canada 'ਚ 1 ਸਾਲ ਦਾ ਸਰਟੀਫਿਕੇਟ ਕੋਰਸ, 2 ਸਾਲ ਦਾ ਡਿਪਲੋਮਾ, 3 ਸਾਲ ਦਾ ਐਡਵਾਂਸ ਡਿਪਲੋਮਾ, 4 ਸਾਲ ਦੀ ਜਿਹੜੀ ਡਿਗਰੀ ਹੈਗੀ ਆ, ਮੈਂ ਤਾਂ ਕਹਿੰਦਾ ਡਿਗਰੀ ਲੈ ਜਾਓ। ਉਹ ਪਰ ਡਿਗਰੀ ਯਾਰ ਫੀਸ ਕੌਣ ਦਊਗਾ? 4 ਸਾਲ ਦੀ ਦੇ ਦੇਗਾ ਸਾਹਮਣੇ ਵਾਲਾ ਬੰਦਾ? ਬਿਲਕੁਲ ਬਹੁਤ ਔਖਾ ਜੀ। ਸੋ ਇਸ ਲਈ ਮੈਂ ਤਾਂ ਕਹੂੰਗਾ ਜੇ ਤਾਂ ਓਨਟਾਰੀਓ ਜਾਣਾ, 3 ਸਾਲ ਦੇ ਕੋਰਸ ਲੈ ਲਓ, ਬਿਲਕੁਲ ਫਾਇਦਾ ਤੁਹਾਨੂੰ ਹੋਊਗਾ। ਕਈ ਵਾਰੀ ਬੱਚੇ ਇੱਥੋਂ ਲੈ ਕੇ ਜਾਂਦੇ ਆ, ਬਾਅਦ ਚ ਉੱਥੇ ਚੇਂਜ ਕਰ ਲੈਂਦੇ ਆ। ਤੇ ਮੈਂ ਨਾ ਤੁਹਾਨੂੰ ਕਈ ਬੱਚਿਆਂ ਨਾਲ ਗੱਲ ਕਰਾ ਸਕਦਾ ਜਿਹੜੇ ਇਸ ਵੇਲੇ ਪਛਤਾ ਰਹੇ ਆ, ਸਰ ਸਹੀ ਰਸਤੇ ਗਏ ਸੀ, ਐਵੇਂ ਚੇਂਜ ਕਰ ਲਿਆ। ਕਿਉਂਕਿ ਨਾ ਹਰ ਚੀਜ਼ ਦੇ ਪੁਆਇੰਟ ਮਿਲਣੇ ਆ। ਜੇ ਇੱਕ ਸਾਲ ਜ਼ਿਆਦਾ ਕੀਤਾ ਨਾ, ਐਡਵਾਂਸ ਡਿਪਲੋਮਾ ਕੀਤਾ, ਇਹਦੇ ਵੀ 15 ਪੁਆਇੰਟ ਮੈਨੂੰ ਜ਼ਿਆਦਾ ਮਿਲ ਜਾਣੇ ਐਡਵਾਂਸ ਡਿਪਲੋਮੇ ਦੇ। ਜਦੋਂ ਕੰਮ ਕਰਨਾ ਇਹੀ ਚੀਜ਼ਾਂ ਉੱਥੇ ਵੀ ਹੋਣੀਆਂ, ਡਿਪਲੋਮਾ ਕੀਤਾ, ਐਡਵਾਂਸ ਡਿਪਲੋਮਾ ਕੀਤਾ, ਐਡਵਾਂਸ ਡਿਪਲੋਮੇ ਨੂੰ ਪਹਿਲੋਂ ਲਾਈਨ 'ਚ ਰੱਖਿਆ ਜਾਏਗਾ। ਐਡਵਾਂਸ ਡਿਪਲੋਮਾ ਕੀਤਾ ਹੋਇਆ ਵਾ ਤੇ ਜਦੋਂ ਤੁਸੀਂ ਜੌਬ ਜਾਣਾ ਵਾ, ਉਦੋਂ ਵੀ ਤੁਹਾਨੂੰ ਪ੍ਰਾਇਓਰਟੀ ਹੈਗੀ ਆ, ਉੱਪਰੋਂ ਤੁਹਾਡਾ ਸਕਿੱਲ ਵੀ ਜਿਹੜਾ ਕਿ ਇਨਹਾਂਸ ਹੋਣਾ, ਮਤਲਬ ਕਿ ਤੁਸੀਂ ਇੱਕ ਲਾਈਨ ਤੋਂ ਪਹਿਲਾਂ ਹੀ ਵੱਖਰੇ ਹੋ ਗਏ। ਜੇ ਤਾਂ BC ਜਾਣਾ ਵਾ, ਡੈਫੀਨੇਟਲੀ ਮੈਂ ਤਾਂ ਹਰ ਬੱਚੇ ਨੂੰ ਕਹੂੰਗਾ ਐਸੋਸੀਏਟ ਡਿਗਰੀ ਨੂੰ ਲੈ। ਐਸੋਸੀਏਟ ਡਿਗਰੀ ਤੂੰ ਆਰਟਸ ਵਿੱਚ ਲੈ ਸਕਦਾ, ਇਕਨੋਮਿਕਸ ਲੈ ਸਕਦਾ, ਵੱਖਰੀ ਵੱਖਰੀ ਤਰ੍ਹਾਂ ਦੀਆਂ ਸਪੈਸ਼ਲਾਈਜੇਸ਼ਨ ਆ, ਮੈਥਸ, ਕੰਪਿਊਟਰ ਸਾਇੰਸ ਹੈਗੀਆਂ।
ਵੱਖਰੀਆਂ ਵੱਖਰੀਆਂ ਹੈਗੀਆਂ, ਐਸੋਸੀਏਟ ਆਫ ਸਾਇੰਸ ਵੀ ਹੈਗੀ ਆ। ਸੋ ਆਪਣੀ ਹਰ ਫੀਲਡ ਨਾਲ ਤੁਸੀਂ ਐਸੋਸੀਏਟ ਡਿਗਰੀ ਲੈ ਸਕਦੇ ਆ। ਐਸੋਸੀਏਟ ਡਿਗਰੀ ਕੀ ਹੈਗੀ ਆ? ਬੇਸਿਕਲੀ ਅਮਰੀਕਾ ਦਾ ਕਨਸੈਪਟ ਆ, ਅੱਧੀ ਡਿਗਰੀ ਜਿਹਨੂੰ ਕਹਿ ਦਿੰਦੇ ਆ। ਹਾਂ, ਤੂੰ ਅੱਧੀ ਡਿਗਰੀ ਕਰ ਲਾ, ਫਿਰ ਮਾਰਕੀਟ ਦਾ ਐਕਸਪੀਰੀਅੰਸ ਲੈ ਲਾ, ਫਿਰ ਜੇ ਤੂੰ ਪੜ੍ਹਨਾ ਪੜ੍ਹ ਲੈ, ਨਹੀਂ ਤਾਂ ਤੇਰੀ ਮਰਜ਼ੀ ਆ। ਐਸੋਸੀਏਟ ਡਿਗਰੀ ਕਰਦੇ ਆ, ਇਹ 2 ਸਾਲ ਦੀ ਹੈਗੀ ਆ। ਤੁਸੀਂ ਨਾਲ ਦੀ ਨਾਲ ਜੇ ਪੜ੍ਹਦੇ ਆ, ਤੀਜੇ ਸਾਲ ਸਿੱਧੀ ਐਡਮਿਸ਼ਨ ਆ। ਨਹੀਂ ਵੀ ਪੜ੍ਹਨਾ, work ਪਰਮਿਟ ਲੈ ਕੇ 3 ਸਾਲ ਦਾ ਆਪਣੇ ਚਾਰ ਪੈਸੇ ਕਮਾ ਕੇ, ਮਾਰਕੀਟ ਦਾ ਐਕਸਪੀਰੀਅੰਸ ਲੈ ਕੇ, PR ਤੋਂ ਬਾਅਦ ਵੀ ਜੇ ਪੜ੍ਹਨਾ ਨਾ, ਸਿੱਧੀ ਜਿਹੜੀ ਕਿ ਤੀਜੇ ਸਾਲ 'ਚ ਜਿਹੜੀ ਐਡਮਿਸ਼ਨ ਹੋਊਗੀ, ਜਿਹਦਾ ਕਿ ਸਭ ਤੋਂ ਵੱਡਾ ਫਾਇਦਾ ਵਾ। ਐਡਵਾਂਸ ਡਿਪਲੋਮਾ ਕਰਦੇ ਨਾ, ਘੱਟੋ ਘੱਟ 2 ਸਾਲ ਜ਼ਰੂਰ ਮਾਫ ਹੁੰਦੇ ਆ। ਜੇ ਡਿਗਰੀ ਕਰਨੀ, ਸਿੱਧਾ ਤੀਜੇ ਸਾਲ ਬਾਅਦ ਜਾਂਦੇ ਆ। ਮੀਨਸ ਜਿਹੜੀ ਪਹਿਲੀ ਪੜ੍ਹਾਈ ਕੀਤੀ ਆ, ਪਹਿਲੀ ਮਿਹਨਤ ਕੀਤੀ ਆ ਨਾ ਮੈਂ, ਮਾਪਿਆਂ ਦੇ ਪੈਸੇ ਲੱਗੇ, ਮੈਂ ਵੀ ਟਾਈਮ ਲਾਇਆ, ਉਹਦਾ ਮੈਨੂੰ ਲੌਂਗ ਟਰਮ 'ਚ ਜਿਹੜਾ ਕੀ ਆ ਫਾਇਦਾ ਜ਼ਰੂਰ ਹੋਊਗਾ, ਨਾ ਕਿ ਸਿੰਪਲ ਡਿਪਲੋਮਿਆਂ ਦੇ ਵਿੱਚ ਕੁਝ ਨਹੀਂ ਹੋਣਾ ਬੇਟਾ, ਉੱਥੇ ਰਹਿ ਜਾਣਾ। ਦੁਬਾਰਾ ਕਦੇ ਨਾ ਡਿਗਰੀ ਕਰਨੀ ਪਈ, ਹੋਣੀ ਹੀ ਨਹੀਂ ਹੈਗੀ। ਤੇ ਕਈਆਂ ਨੇ ਕਹਿਣਾ ਡਿਗਰੀ ਕਰਕੇ ਕਰਨਾ ਕੀ ਆ, ਆਪਾਂ ਸੈਟਲਮੈਂਟ ਲੈਣਾ। ਮੈਂ ਤਾਂ ਕਹਿੰਦਾ ਬੇਟਾ, ਅੱਜ ਜਿਹੜੀ ਮੈਂ ਨਾ ਸਵਾਲ ਪੁੱਛਿਆ ਸੀਗਾ ਕਿ ਇਹਨੂੰ ਕੰਮ ਤੇ ਰੱਖੇਗਾ, ਇਹ ਪੜ੍ਹਾਈ ਹੀ ਹੈ ਕਿ ਜਿਹੜੀ ਨਾ ਸਾਈਡ ਤੇ ਤੁਹਾਨੂੰ ਦੁਨੀਆ ਤੋਂ ਸਾਈਡ ਤੇ ਰੱਖਦੀ ਆ। ਆ ਮੇਰੇ ਵਰਗਾ ਲਗਾਤਾਰ ਇੰਨੇ ਸਾਲਾਂ ਤੋਂ ਲਗਾਤਾਰ ਬੋਲੀ ਜਾਂਦਾ ਪਿਆ, ਕੰਮ ਤਾਂ ਚਲੋ ਮੈਂ ਇਮੀਗ੍ਰੇਸ਼ਨ ਦਾ ਕਰਦਾ, ਪਰ ਕਿਉਂ ਆ ਅੰਦਰ ਪੜ੍ਹਾਈ ਬੋਲਦੀ ਆ। ਹਜ਼ਾਰਾਂ ਹੀ ਬੱਚਾ ਵਾ ਸਾਡੇ ਕੋਲ ਜਿਹੜਾ ਰਿਫਿਊਜ਼ਲ ਜਦੋਂ ਲੱਗ ਗਿਆ ਸੀ, ਮਾਰਕੀਟ ਨੇ ਕਹਤੇ Canada ਬੰਦ, ਹੁਣ ਨਹੀਂ ਜਾਂਦੇ, ਸਾਰੇ ਯੂਕੇ ਚਲੋ, ਅਸੀਂ ਖੜੇ ਰਹੇ ਤੇ ਹਜ਼ਾਰਾਂ ਹੀ ਬੱਚਾ ਸਾਡੇ ਕੋਲ visa ਲੈ ਕੇ ਗਿਆ। ਕਿਉਂ ਲੈ ਕੇ ਗਿਆ? ਅੰਦਰ ਪੜ੍ਹਾਈ ਸੀਗੀ, ਐਕਸਪੀਰੀਅੰਸ ਹੈਗਾ। ਸੋ ਪੜ੍ਹਾਈ ਹੀ ਸਭ ਕੁਝ ਹੈ ਮੈਂ ਤਾਂ ਕਹਿੰਦਾ ਅੱਜ ਦੀ ਡੇਟ ਦੇ ਵਿੱਚ, ਨਹੀਂ ਤਾਂ ਕਿਤੇ ਨਾ ਕਿਤੇ ਜਿੰਨਾ ਕੰਪੀਟੀਟਿਵ ਯੁੱਗ ਆ ਨਾ, ਆਪਾਂ ਲਾਈਨਾਂ ਤੋਂ ਪਿੱਛੇ ਹਟ ਜਾਂਗੇ, ਤੁਹਾਡੇ ਬੱਚਿਆਂ ਦਾ ਨੁਕਸਾਨ ਜ਼ਰੂਰ ਹੋ ਸਕਦਾ। ਸੋ ਮੈਂ ਉਮੀਦ ਕਰਦਾ ਵਾਂ ਐਜੂਕੇਸ਼ਨ ਨੂੰ ਤਵੱਜੋ ਦਓਗੇ। Canada ਚੱਲੇ ਆ ਪੜ੍ਹਨ ਲਈ, ਆ 2 ਸਾਲ 3 ਸਾਲ ਔਖੇ ਸੌਖੇ ਕੱਢ ਲਏ ਨਾ, ਸਾਰੀ ਜ਼ਿੰਦਗੀ ਸਵਰਗ ਬਣ ਜਾਣੀ ਆ। ਸੋ ਕਰੀਅਰ ਕਾਉਂਸਲਿੰਗ ਲੈ ਕੇ ਜਾਓ, ਪਿਨੈਕਲ ਦੀ ਟੀਮ ਕੋਲ ਜ਼ਰੂਰ ਆਓ, ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਮਿਲੋ, ਆਪਣੇ ਸਾਰੇ ਸਵਾਲਾਂ ਦੇ ਜਵਾਬ ਲੈ ਕੇ ਦਿਨ ਜਿਹੜੀ ਆਪਣੀ ਕਿਸਮਤ ਆ ਸਾਡੇ ਹੱਥਾਂ 'ਚ ਦੇ ਕੇ ਜਾਓ।
ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਹੀ ਮਹੱਤਵਪੂਰਨ ਟੌਪਿਕ ਸੀ ਔਰ ਉਸੇ ਤਰ੍ਹਾਂ ਮਹੱਤਵਪੂਰਨ ਤੀਰਥ ਜੀ ਨੇ ਜਵਾਬ ਦੇ ਕੇ ਇਸ ਵੀਡੀਓ ਨੂੰ ਬੜਾ ਇੰਪੋਰਟੈਂਟ ਬਣਾ ਦਿੱਤਾ। ਸੋ ਜ਼ਰੂਰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਔਰ 85578 85578 ਤੇ ਤੀਰਥ ਜੀ ਦੇ ਨਾਲ ਨਿੱਜੀ ਤੌਰ ਤੇ ਗੱਲ ਕਰੋ, ਹੋਰ ਜਾਣਕਾਰੀ ਹਾਸਲ ਕਰੋ, ਪੂਰੀ ਕਲੈਰਿਟੀ ਲਓ। ਧੰਨਵਾਦ ਜੀ।